ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਫਰੈਂਡਸ, ਅੱਜ ਮੈਂ ਪੰਜ ਛੇ ਦਿਨਾਂ ਬਾਅਦ ਬੈੱਡ ਤੋਂ ਉੱਠੀ ਹਾਂ। ਥੋੜ੍ਹਾ ਹੈਲਥ ਇਸ਼ੂ ਹੋ ਗਿਆ ਸੀ, ਤਾਂ ਉੱਪਰ garden 'ਚ ਆਈ ਤੇ ਕਹਿੰਦੇ ਨੇ ਮਾਲੀ ਤੋਂ ਬਿਨਾਂ ਵੀ garden ਦਾ ਜਿਹੜਾ ਆ ਅਸਰ ਜਿਹੜਾ ਉਹਦਾ ਜ਼ਰੂਰ ਪੈਂਦਾ ਆਪਣੇ ਪੌਦਿਆਂ 'ਤੇ, ਆਪਣੇ ਮਾਲਕ ਦੇ ਬਿਮਾਰੀ ਦਾ ਅਸਰ ਜ਼ਰੂਰ ਪੈਂਦਾ ਆਪਣੇ ਪੌਦਿਆਂ 'ਤੇ। ਤਾਂ ਦੇਖੋ, ਅੱਜ ਮੇਰੇ ਨਾ ਨਿੱਕੇ ਨਿੱਕੇ ਬਟਨ ਰੋਜ਼ ਕਾਫੀ ਸਾਰੇ ਖਿਲੇ ਆ, ਲੇਕਿਨ ਜਿਹੜੇ ਘਰਦਿਆਂ ਨੇ ਮੇਰੇ ਨਾਲ ਬਹੁਤ ਕੇਅਰ ਕੀਤੀ, ਕਾਫੀ ਪਾਣੀ ਪਾਉਂਦੇ ਰਹੇ, ਪਰ ਜੋ ਕਹਿੰਦੇ ਨੇ ਆਪਣੇ ਹਿਸਾਬ ਨਾਲ ਅਸੀਂ ਪਾਣੀ ਪਾਉਣਾ ਹੁੰਦਾ, ਉਸ ਹਿਸਾਬ ਨਾਲ ਨਹੀਂ ਪਿਆ ਪਾਇਆ ਤੇ ਉਹਨਾਂ ਨੇ ਆਪਣੇ ਵੱਲੋਂ ਬਹੁਤ ਤਰੀਕੇ ਵਧੀਆ ਨਾਲ ਦੇਖੋ, ਪਰ ਮੇਰੇ ਕਈ ਹਾਰਡੀ ਹਾਰਡੀ ਪਲਾਂਟ ਵੀ ਪੱਤੀਆਂ ਸੁੱਕ ਗਈਆਂ। ਬਹੁਤ ਹੀ ਜ਼ਿਆਦਾ ਮੈਨੂੰ ਦੁੱਖ ਲੱਗਾ ਇਹਨਾਂ ਦਾ। ਇੱਥੇ ਮੇਰੇ ਅਮਰੂਦ ਵੀ ਲੱਗੇ ਹੋਏ ਸੀ ਔਰ ਘੱਟ ਪਾਣੀ ਹੋਣ ਕਾਰਨ ਉਹ ਅਮਰੂਦ ਵੀ ਝੜ ਗਏ ਆ ਤੇ ਪੱਤੀਆਂ ਦੇਖੋ ਸੁੱਕ ਗਈਆਂ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਕਿਹੜੇ ਪੌਦੇ ਨੂੰ ਕਿੰਨੀ ਪਾਣੀ ਦੀ ਜ਼ਰੂਰਤ ਹੈ, ਹਨਾ। ਆ ਦੇਖੋ ਕਿੰਨਾ ਹਾਰਡੀ ਪਲਾਂਟ ਨਿੰਬੂ, ਇਹਦੇ ਦੀਆਂ ਪੱਤੀਆਂ ਦੇਖੋ ਕਾਫੀ ਸਾਰੀਆਂ ਸਾਰੀਆਂ ਘੱਟ ਪਾਣੀ ਹੋਣ ਕਾਰਨ ਸਾਰੀਆਂ ਇਹ ਕਮਜ਼ੋਰ ਹੋ ਗਈਆਂ ਔਰ ਡਿੱਗਣੀਆਂ ਇਹ ਸ਼ੁਰੂ ਹੋ ਗਈਆਂ ਨੇ। ਦੇਖੋ ਕਾਫੀ ਇਹ ਫੋਲਡ ਹੋ ਗਈਆਂ ਨੇ ਪੱਤੀਆਂ। ਇਹ ਵੀ ਪਲਾਂਟ ਮਸਾਂ ਹੀ ਗਰੋ ਕੀਤਾ, ਕੱਲ੍ਹ ਸ਼ਾਮੀ ਵੀ ਪਾਣੀ ਪਾਇਆ, ਹੁਣ ਵੀ ਪਾਣੀ ਪਾਇਆ, ਤਾਂ ਜਾ ਕੇ ਥੋੜ੍ਹਾ ਜਿਹਾ ਇਹ ਨਿੰਬੂ ਦਾ ਥੋੜ੍ਹਾ ਜਿਹਾ ਹੈਲਦੀ ਹੋਇਆ। ਤਾਂ ਇਸ ਤਰ੍ਹਾਂ ਕਰਕੇ ਦੇਖੋ, ਜਦੋਂ ਆਪ ਬਿਮਾਰ ਹੋਈਦਾ ਨਾ ਤੇ ਸਾਡੇ garden 'ਚ ਵੀ ਫਰਕ ਪੈਂਦਾ ਹੈ, ਸਾਡੇ ਪੌਦਿਆਂ ਨੂੰ ਵੀ ਫਰਕ ਪੈਂਦਾ ਸਾਡੀ ਬਿਮਾਰੀ ਦਾ। ਤਾਂ ਦੇਖੋ ਮੇਰੀ ਆ ਅਪਰਾਜਿਤਾ ਜਿਹੜੀ ਲਹਿ ਲਹਾਉਂਦੀ ਸੀਗੀ ਸਾਰੀ। ਮੈਂ ਨਹੀਂ ਕਹਿ ਰਹੀ ਕਿ ਉਹਨਾਂ ਨੇ ਕੇਅਰ ਨਹੀਂ ਕੀਤੀ, ਆਪਣੇ ਵੱਲੋਂ ਉਹਨਾਂ ਨੇ ਪੂਰੀ ਕੇਅਰ ਕੀਤੀ ਹੈ, ਲੇਕਿਨ ਦੇਖੋ ਅਪਰਾਜਿਤਾ ਦੀਆਂ ਪੱਤੀਆਂ ਬਿਲਕੁਲ ਬੇਜਾਨ ਹੋਈਆਂ ਪਈਆਂ, ਕਿਉਂਕਿ ਇਹ ਤਾਂ ਬਹੁਤ ਜ਼ਿਆਦਾ ਹਰੀ ਭਰੀ ਸੀਗੀ ਤੇ ਆ ਅਮਰੂਦ ਨੂੰ ਵੀ ਥੋੜ੍ਹਾ ਅਸਰ ਪਿਆ ਹੈ ਘੱਟ ਪਾਣੀ ਦਾ, ਔਰ ਗੁਲਦਾਉਦੀ ਨੇ ਵੀ ਸਿਰ ਸੁੱਟ ਲਿਆ ਸੀਗਾ। ਤਾਂ ਫਰੈਂਡਸ, ਚਲੋ ਦੁੱਖ ਸੁੱਖ ਤੇ ਆਉਂਦੇ ਰਹਿੰਦੇ ਨੇ, ਪਰ ਹੁਣ ਆ ਦੇਖੋ ਮੈਰੀਗੋਲਡ ਮੇਰੇ, ਬਹੁਤ ਦੁੱਖ ਲੱਗ ਰਿਹਾ ਮੈਨੂੰ। ਚਲੋ ਕੋਈ ਨਹੀਂ, ਬਚਾ ਲਾਂਗੀ। ਅਜੇ ਪਾਣੀ ਪਾਉਣ ਦੇ ਬਾਵਜੂਦ ਵੀ ਇਹਨਾਂ ਨੇ ਅਜੇ ਸਿਰ ਸੁੱਟੇ ਹੋਏ ਆ। ਤਾਂ ਪਾਣੀ ਦੀ ਘਾਟ ਕਾਰਨ ਆਹ ਚੀਜ਼ਾਂ ਹੋ ਜਾਂਦੀਆਂ ਨੇ ਮੈਰੀਗੋਲਡ ਦੇ ਵਿੱਚ। ਆਹ ਜਿਹੜੀ ਸਾਰੀਆਂ ਪੱਤੀਆਂ ਇਹਦੀਆਂ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ, ਸਾਡਾ ਜਿਹੜਾ ਪਲਾਂਟ ਆ ਨਾ ਹੈਲਦੀ ਗਰੋ ਨਹੀਂ ਹੁੰਦਾ ਔਰ ਇਹਦੀ ਫਿਰ ਹੈਲਦੀ ਫਲਾਵਰਿੰਗ ਵੀ ਨਹੀਂ ਹੁੰਦੀ ਜਿੰਨੀਆਂ ਇਹਦੀਆਂ ਪੱਤੀਆਂ ਝੜ ਜਾਣਗੀਆਂ। ਔਰ ਅਨਾਰ ਦੇ ਵੀ ਸਾਰੇ ਫੁੱਲ ਤਕਰੀਬਨ ਕਾਫੀ ਸਾਰੇ ਲੱਗੇ ਹੋਏ ਸੀ, ਅਨਾਰ ਦੇ ਫੁੱਲ ਵੀ ਝੜ ਗਏ ਆ, ਦੋ ਚਾਰ ਹੀ ਰਹਿ ਗਏ ਆ। ਸੱਤ ਅੱਠ ਫੁੱਲ ਲੱਗੇ ਹੋਏ ਸੀਗੇ, ਇਹਨੂੰ ਕਾਫੀ ਭਰਿਆ ਹੋਇਆ ਸੀਗਾ। ਤੇ ਚਲੋ ਕੋਈ ਨਹੀਂ, ਗਰੋ ਤਾਂ ਹੋ ਜਾਏਗਾ, ਪਰ ਮੈਨੂੰ ਅੱਜ ਥੋੜ੍ਹਾ ਜਿਹਾ ਹੋਰ ਤਰ੍ਹਾਂ ਲੱਗ ਰਿਹਾ garden ਦੇਖ ਕੇ। ਤੇ ਸਭ ਤੋਂ ਵੱਧ ਔਖਾ, ਸਭ ਤੋਂ ਵੱਧ ਮੇਰਾ ਮਨ ਜਿਹੜਾ ਦੇਖ ਕੇ ਆ ਮੇਰੇ ਹਾਰ ਸ਼ਿੰਗਾਰ ਨੂੰ ਦੇਖ ਕੇ ਬੜਾ ਮੇਰਾ ਮਨ ਉਦਾਸ ਹੋਇਆ। ਹੁਣ ਦੇਖੋ ਮੈਂ ਕਿੰਨੇ ਪਿਆਰ ਨਾਲ ਇਹਨੂੰ, ਕਿੰਨੀ ਕੁ ਮਿਹਨਤ ਨਾਲ ਇਹਦਾ ਇਹਨੂੰ ਗਰੋ ਕੀਤਾ ਸੀ।
ਤੇ ਇਹ ਹਾਰ ਸ਼ਿੰਗਾਰ ਆਪਣਾ ਪਾਰੀਜਾਤ ਆ, ਇਹ ਬਿਲਕੁਲ ਵੀ ਪਾਣੀ ਨੂੰ ਘੱਟ ਬਰਦਾਸ਼ਤ ਨਹੀਂ ਕਰਦਾ। ਤਾਂ ਦੇਖੋ ਇਹਦੀਆਂ ਸਾਰੀਆਂ ਪੱਤੀਆਂ ਸਾਰੀਆਂ ਹੀ ਝੜਦੀਆਂ ਪਾਈਆਂ। ਐਸੀ ਗੱਲ ਨਹੀਂ ਕਿ ਹੋਏਗਾ ਨਹੀਂ ਗਰੋ, ਗਰੋ ਤੇ ਫਿਰ ਹੋ ਜਾਏਗਾ, ਲੇਕਿਨ ਜੋ ਆਪਣੇ ਹੱਥੀਂ ਪਾਲ ਪਲੋਸ ਕੇ ਚੀਜ਼ ਨੂੰ ਤਿਆਰ ਕੀਤਾ ਹੁੰਦਾ ਫਲਾਵਰਿੰਗ ਸਟੇਜ 'ਤੇ ਆਉਣ ਵਾਸਤੇ, ਹੈ ਨਾ, ਤੇ ਉਦੋਂ ਥੋੜ੍ਹਾ ਜਿਹਾ ਮਨ ਨੂੰ ਜ਼ਰੂਰ ਝਟਕਾ ਲੱਗਦਾ ਕਿ ਇਹ ਅਚਾਨਕ ਕੀ ਹੋ ਗਿਆ, ਹੈ ਨਾ। ਚਲੋ ਕੋਈ ਨਹੀਂ, ਹੋ ਜਾਏਗਾ ਠੀਕ। ਤੋ ਦੇਖੋ ਆਪਾਂ ਕਹਿ ਦਿੰਦੇ ਸਾਰੇ ਹਾਰਡੀ ਪਲਾਂਟ ਆ। ਇਹ ਲੰਟਾਨਾ ਦਾ ਵੀ ਫਲਾਵਰ, ਜਿਹੜੇ ਨਵੇਂ ਨਵੇਂ ਫਲਾਵਰ ਖਿੜੇ ਸੀ ਉਹ ਵੀ ਸਾਰੇ ਝੜ ਗਏ, ਨਹੀਂ ਤਾਂ ਨਵੇਂ ਫਲਾਵਰ ਇਹਦੇ ਤਿੰਨ ਚਾਰ ਦਿਨ ਤਾਂ ਰਹਿੰਦੇ ਹੀ ਰਹਿੰਦੇ ਆ। ਸਾਰੀ ਇਹਦੀ ਫਲਾਵਰਿੰਗ ਝੜ ਗਈ। ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਸਾਰੇ ਕਹਿੰਦੇ ਨੇ ਕਿ ਬੋਗਨਵਿਲਾ ਨੂੰ ਕੁਛ ਨਹੀਂ ਹੁੰਦਾ। ਆ ਮੈਂ ਰਾਤ ਪਾਣੀ ਪਾਇਆ ਤੇ ਹੁਣ ਸਵੇਰੇ ਪਾਣੀ ਪਿਆ ਤਾਂ ਜਾ ਕੇ ਇਹਦੀਆਂ ਪੱਤੀਆਂ ਉੱਠੀਆਂ ਨੇ, ਨਹੀਂ ਤਾਂ ਦੇਖੋ ਇਹ ਕਹਿੰਦੇ ਨਾ ਬਹੁਤ ਘੱਟ ਪਾਣੀ ਨਾਲ ਚੱਲ ਜਾਂਦਾ। ਤੇ ਇਹ ਇਹਦੀਆਂ ਪੱਤੀਆਂ ਨੇ ਵੀ ਆਪਣੀ ਜਿਹੜੀ ਹੁਣ ਗਰੋਥ ਫੜੀ ਕੀਤੀ ਹੈ, ਨਹੀਂ ਤਾਂ ਇਹਨਾਂ ਨੇ ਵੀ ਆਪਣਾ ਬਸ ਬੀ ਪੀ ਘਟਿਆ ਪਿਆ ਸੀ ਇਹਨਾਂ ਦਾ ਵੀ ਬਿਨਾਂ ਪਾਣੀ ਤੋਂ। ਮੇਰੇ ਪਲਾਂਟ ਵੀ ਵਿਚਾਰੇ ਮੇਰੇ ਵਾਂਗੂ ਬੇਜਾਨ ਹੋ ਕੇ ਪਏ ਰਹੇ ਦੋ ਤਿੰਨ ਦਿਨ। ਕਹਿੰਦੇ ਆ ਨਾ ਕਿ ਪਾਣੀ ਦੀ ਜਿਹੜੀ ਆਪਣੀ ਮਾਤਰਾ ਆ, ਨਾ ਘਟਣੀ ਚਾਹੀਦੀ ਨਾ ਵਧਣੀ ਚਾਹੀਦੀ। ਹਰ ਇੱਕ ਚੀਜ਼ ਦੀ ਜਿਹੜੀ ਆ ਉਹ ਅਹਿਮੀਅਤ ਇੱਕ ਬਰਾਬਰ ਹੋਣੀ ਚਾਹੀਦੀ ਹੈ। ਆਪਣੇ ਕੋਈ ਵੀ ਚੀਜ਼ ਦੀ ਜਿਹੜੀ ਸਟੇਜ ਆ ਨਾ, ਉਹ ਇੱਕ ਲਿਮਿਟ ਤੱਕ ਹੀ ਠੀਕ ਰਹਿੰਦੀ ਆ। ਘੱਟ ਪਾਣੀ ਨਾਲ ਵੀ ਸਾਨੂੰ ਨੁਕਸਾਨ ਔਰ ਜ਼ਿਆਦਾ ਪਾਣੀ ਨਾਲ ਵੀ ਨੁਕਸਾਨ, ਜਿਵੇਂ ਸਾਡਾ ਇਹ ਹੜ੍ਹਾਂ 'ਚ ਹੋਇਆ। ਤਾਂ ਇਹਦੇ ਨਾਲ ਦੇਖੋ ਜਿੰਨੇ ਵੀ ਹਾਰਡੀ ਪਲਾਂਟ ਸੀ ਨਾ ਮੇਰੇ, ਦੇਖੋ ਇਹ ਯੈਲੋ ਕਲਰ ਵਾਲਾ, ਇਹ ਇਹਨੇ ਵੀ ਆਹ ਦੇਖੋ ਸਾਰੀਆਂ ਪੱਤੀਆਂ ਇਹਦੀਆਂ ਸੜ ਗਈਆਂ, ਹੈ ਨਾ। ਦੇਖੋ ਜਿਵੇਂ ਅੱਗ ਨਾਲ ਝੁਲਸੇ ਹੁੰਦੇ ਆ। ਸਭ ਤੋਂ ਸਟਰੋਂਗ ਪੱਤਾ ਕੜੀ ਪੱਤਾ ਜਿਹੜਾ, ਇਹ ਵੀ ਸਾਰਾ ਮੇਰਾ ਦੇਖੋ ਇਹਦੀਆਂ ਪੱਤੀਆਂ ਵੀ ਝੜ ਗਈਆਂ। ਤੁਸੀਂ ਹੈਰਾਨ ਮੰਨੋਗੇ, ਸਦਾ ਬਹਾਰ ਪਲਾਂਟ ਜਿਹੜਾ ਸੀਗਾ ਉਹ ਵੀ ਬਿਲਕੁਲ ਸਿਰ ਸੁੱਟ ਕੇ ਬੈਠਾ ਹੋਇਆ ਸੀ। ਫਰੈਂਡਸ, ਪਾਣੀ ਦੀ ਇੰਨੀ ਅਹਿਮੀਅਤ ਹੈ ਸਾਡੇ ਵਾਸਤੇ, ਸਾਡੇ ਪਲਾਂਟਸ ਵਾਸਤੇ ਔਰ ਸਾਡੇ ਜੀਵਨ 'ਚ। ਨਾ ਪਾਣੀ ਦੀ ਵੱਧ ਹੋਣੀ ਚਾਹੀਦੀ ਨਾ ਘੱਟ, ਹਰ ਇੱਕ ਚੀਜ਼ ਦੀ ਲਿਮਿਟ ਆਪਣੀ ਆਪਣੀ ਥਾਂ 'ਤੇ ਸਹੀ ਰਹਿੰਦੀ ਹੈ ਨਾ। ਤਾਂ ਇਹ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਨਾ ਸੀਗਾ ਕਿ ਅੱਜ ਚਾਰ ਪੰਜ ਦਿਨਾਂ ਬਾਅਦ ਮੈਂ ਆਪਣੇ ਗਾਰਡਨ 'ਚ ਆਈ ਹਾਂ। ਤਾਂ ਦੇਖੋ, ਓਹੋ, ਇਹ ਦੇਖੋ ਆਹ ਵੀ ਹਾਰਡੀ ਪਲਾਂਟ ਹੈ, ਘੱਟ ਪਾਣੀ ਕਰਕੇ ਇਹਦਾ ਵੀ ਹੋਇਆ ਆ। ਤੇ ਆਹ ਦੇਖੋ ਮੈਰੀਗੋਲਡ, ਮੈਂ ਕਿੰਨੇ ਪਿਆਰ ਨਾਲ ਇਹਨੂੰ ਪਾਲਿਆ ਸੀਗਾ। ਇਹਨੂੰ ਵੀ ਪਾਣੀ ਦੀ ਘਾਟ ਨਹੀਂ ਹੋਣੀ ਚਾਹੀਦੀ। ਜਦੋਂ ਇਹਨੂੰ ਪਾਣੀ ਦੀ ਘਾਟ ਹੁੰਦੀ ਹੈ ਤਾਂ ਇਸ ਤਰ੍ਹਾਂ ਇਹ ਮਰਦਾ ਹੈ ਫਿਰ। ਆਹ ਦੇਖੋ, ਇੱਕ ਤੁਹਾਨੂੰ ਹੋਰ ਦੀ ਸ਼ਕਲ ਦਿਖਾਉਣੀ ਮੈਰੀਗੋਲਡ ਦੀ। ਇਹ ਵੇਖੋ ਫਰੈਂਡਸ, ਜਿਹੜਾ ਬਿਲਕੁਲ ਗ੍ਰੀਨ ਗ੍ਰੀਨ ਸਾਰਾ ਹਰਿਆ ਭਰਿਆ ਸੀਗਾ ਮੇਰਾ ਸਾਰਾ, ਦੇਖੋ ਪਾਣੀ ਤੋਂ, ਪਾਣੀ ਦੀ ਘਾਟ ਤੋਂ ਬਿਨਾਂ ਸਾਰੀਆਂ ਪੱਤੀਆਂ ਸੁੱਕ ਸੜ ਗਈਆਂ ਇਹਦੀਆਂ।
ਇਹ ਮੈਂ ਮਾਰਚ ਅਪ੍ਰੈਲ ਦੇ ਬੀਜ ਸੁੱਟੇ ਹੋਏ ਸੀ, ਉਦੋਂ ਦਾ ਇਹ ਗਰੋ ਹੋਇਆ, ਉਦੋਂ ਦਾ ਮੈਂ ਬਚਾ ਕੇ ਰੱਖਣ ਡਈ ਹਾਂ ਇਹਨੂੰ, ਤੇ ਬਹੁਤ ਹੈਲਦੀ ਆ ਇਹ। ਇਹ ਦੇਖੋ, ਮੇਰੇ ਇੱਕ ਟੈਂਕੀ 'ਚ ਲੱਗਾ ਹੋਇਆ ਏ। ਇੱਕ ਬ੍ਰਾਂਚ ਤੋਂ ਮੈਂ ਪਿੰਚ ਕਰ ਕਰਕੇ ਇਹਨੂੰ ਇੰਨੀਆਂ ਸਾਰੀਆਂ ਇਹਦੀਆਂ ਬ੍ਰਾਂਚਸ ਬਣਾਈਆਂ ਨੇ, ਤੇ ਮੈਂ ਵੇਟ ਕਰਦੀ ਹਾਂ ਵੀ ਜਦੋਂ ਇਹਦੀ ਫਲਾਵਰਿੰਗ ਹੋਏਗੀ ਤਾਂ ਦੇਖੋ ਕਿੰਨਾ ਸੋਹਣਾ ਲੱਗੇਗਾ। ਤਾਂ ਪਰ ਜੋ ਕਹਿੰਦੇ ਕੁਦਰਤ ਨੂੰ ਮਨਜ਼ੂਰ ਹੁੰਦਾ ਹੈ ਨਾ, ਆਪਾਂ ਕੁਦਰਤ ਅੱਗੇ ਨਹੀਂ ਚੱਲਦੀ ਕਿਸੇ ਦੀ। ਇਹ ਵੀ ਸਾਰੀ ਜਿਹੜੀ ਹੈ ਨਾ ਗੁਲਦਾਊਦੀ, ਇਹਦਾ ਵੀ ਬਹੁਤ ਬੁਰਾ ਹਾਲ ਸੀਗਾ। ਇਹ ਤਾਂ ਹੁਣ ਥੋੜ੍ਹਾ ਜਿਹਾ ਪਾਣੀ ਪਾਉਣ, ਦੋ ਟਾਈਮ ਪਾਣੀ ਪਾਇਆ ਲਗਾਤਾਰ ਉੱਠ ਕੇ ਤਾਂ ਹੋਈ। ਤੇ ਆ ਦੇਖੋ ਗੇਂਦਾ ਵਿਚਾਰਾ, ਆਹ ਵਾਲੇ ਨੂੰ ਤਾਂ ਹੋਸ਼ ਹੀ ਨਹੀਂ ਆਉਣ ਡਈ ਅਜੇ, ਇਹਨੂੰ ਤਾਂ ਜ਼ਿਆਦਾ ਹੀ ਕਮਜ਼ੋਰੀ ਆ ਗਈ ਹੈ ਲੱਗਦਾ ਹੈਂ। ਤੇ ਆਹ ਦੇਖੋ ਮਰੂਆ, ਮਰੂਆ ਵੀ ਵਿਚਾਰਾ ਡਿੱਗ ਗਿਆ। ਔਰ ਉਹ ਵੇਖੋ ਮੇਰੇ ਬੇਰੀ ਦੇ ਪਲਾਂਟ, ਬੇਰੀ ਦੇ ਪੱਤੇ ਵੀ ਵਿਚਾਰੀ ਦੇ ਸੁੱਕ ਸੜ ਗਏ। ਔਰ ਉਹ ਗਲੋ, ਗਲੋ ਦਾ ਕਿੰਨਾ ਬੁਰਾ ਹਾਲ ਹੋਇਆ, ਸਾਰੀ ਡਿੱਗ ਗਈ ਥੱਲੇ, ਪੱਤੀਆਂ ਸੜ ਗਈਆਂ, ਸੁਹੰਜਣੇ ਦੀਆਂ ਪੱਤੀਆਂ ਸੜ ਗਈਆਂ। ਓ ਹੋ ਹੋ ਹੋ, ਕਿੰਨਾ ਬੁਰਾ ਹਾਲ ਹੁੰਦਾ ਨਾ ਜਿੰਨਾ ਚਿਰ ਮਾਲਕ ਕੇਅਰ ਨਾ ਕਰੇ ਤਾਂ ਵੇਖੋ ਕੀ ਹਾਲ ਹੋ ਜਾਂਦਾ, ਚਾਹੇ ਘਰ ਦੀ ਗੱਲ ਆ ਤੇ ਚਾਹੇ ਗਾਰਡਨ ਦੀ ਗੱਲ ਆ, ਹਨਾ। ਆਪਣੀ ਜ਼ਿੰਦਗੀ ਵਿੱਚ ਕਿੰਨਾ ਇੱਕ ਦੂਸਰੇ ਦਾ ਸਹਾਰਾ ਹੁੰਦਾ। ਤੇ ਇੱਧਰ ਮੇਰੇ ਲੱਗੇ ਸੀਗੇ ਅਰਬੀ, ਅਰਬੀ ਦੇ ਵੀ ਸਾਰੇ ਆ ਪੱਤੀਆਂ ਸੜ ਗਈਆਂ। ਬਹੁਤ ਸੋਹਣੇ ਸੋਹਣੇ ਗਰੋ ਹੋਈਆਂ ਸੀ, ਬਹੁਤ ਪਿਆਰੀਆਂ ਲੱਗਦੀਆਂ ਸੀਗੀਆਂ। ਇੱਕ ਦੋ ਵਾਰ ਮੈਂ ਤੋੜ ਵੀ ਲਏ ਇਹਨਾਂ ਦੇ ਪਕੌੜੇ ਵਗੈਰਾ ਬਣਾਉਣ ਵਾਸਤੇ। ਲੈ ਆ ਵੀ ਨਾਲ ਹੀ ਆ ਗਈ ਹੈ। ਅਸੀਂ ਕਹਿ ਦਿੰਦੇ ਨਾ ਕਿ ਗੁਲਾਬ ਨੂੰ ਨਹੀਂ ਜ਼ਿਆਦਾ ਪਾਣੀ ਦੀ ਲੋੜ ਹੁੰਦੀ, ਤੇ ਇਹ ਦੇਖੋ ਫਰੈਂਡਸ, ਆਹ ਦੇਖੋ ਕਿਉਂ ਨਹੀਂ ਲੋੜ ਹੁੰਦੀ। ਗਮਲੇ ਦੇ ਵਿੱਚ ਇਹਨਾਂ ਨੂੰ ਸਾ ਹਰ ਇੱਕ ਚੀਜ਼ ਦੀ ਲੋੜ ਹੁੰਦੀ ਹੈ। ਪਾਣੀ ਮੈਂ ਰੈਗੂਲਰ ਦਿੰਦੀ ਇਹਨਾਂ ਨੂੰ, ਔਰ ਜਿੰਨਾ ਜਦੋਂ ਵੀ ਦਿੰਦੀ ਹਾਂ ਹਮੇਸ਼ਾ ਇਹਨਾਂ ਦਾ ਗਮਲਾ ਭਰ ਕੇ ਪਾਣੀ ਦਿੰਦੀ ਹਾਂ, ਹੈ ਨਾ। ਔਰ ਜਦੋਂ ਮੈਨੂੰ ਦੂਸਰੀ ਟਾਈਮ ਜ਼ਰੂਰਤ ਲੱਗੇ ਤਾਂ ਦਿੰਦੀ, ਨਹੀਂ ਤਾਂ ਮੈਂ ਦੂਸਰੀ ਟਾਈਮ ਨਹੀਂ ਦਿੰਦੀ। ਲੇਕਿਨ ਪਰ ਇਹਨਾਂ ਨੂੰ ਵੀ ਬਹੁਤ ਬੁਰਾ ਅਸਰ ਪਿਆ। ਕਾਫੀ ਸਾਰੇ ਪਲਾਂਟਸ ਨੇ ਜਿਹੜੇ ਹਾਰਡੀ ਹੁੰਦੇ, ਆਪਾਂ ਕਹਿ ਦਿੰਦੇ ਘੱਟ ਪਾਣੀ ਤੋਂ ਚੱਲਦੇ ਆ, ਤਾਂ ਇਹਨਾਂ 'ਤੇ ਬਹੁਤ ਅਸਰ ਪੈਂਦਾ। ਪਾਣੀ ਦੀ ਕੀ ਅਹਿਮੀਅਤ ਅੱਜ ਪਤਾ ਚੱਲੀ ਆ। ਜਿੱਦੋਂ ਜਦੋਂ ਵੀ ਤੁਸੀਂ ਕਿਸੇ ਦੇ ਆਸਰੇ ਛੱਡ ਕੇ ਜਾਓ ਗਾਰਡਨ 'ਤੇ, ਉਹਨੂੰ ਕਹੋ ਵੀ ਭਾਈ ਤੁਸੀਂ ਇੱਕ ਵਾਰੀ ਪਾਣੀ ਪਾਓ ਰੱਜ ਕੇ, ਭਰ ਕੇ ਪਾਓ ਪਾਣੀ, ਤੇ ਜਿਹੜਾ ਕਿ ਸਾ ਉਹਨੂੰ ਜਿਹੜੇ ਪਲਾਂਟ ਨੂੰ ਪਾਣੀ ਦੀ ਕਮੀ ਨਾ ਮਹਿਸੂਸ ਹੋਵੇ। ਆਪਾਂ ਕਈ ਵਾਰੀ ਕਰਦੇ ਹਾਂ ਇੱਕ ਇੱਕ ਮੱਗਾ, ਦੋ ਦੋ ਮੱਗੇ ਇਹਦੇ ਵਿੱਚ ਪਾ ਦਿੰਦੇ, ਇੱਕ ਇੱਕ ਕੱਪ ਪਾ ਕੇ, ਤੇ ਚਲੋ ਪਾਣੀ ਦਾ ਗੁਜ਼ਾਰਾ ਹੋ ਜਾਂਦਾ। ਫਰੈਂਡਸ, ਵੈਸੇ ਕਸੂਰ ਕਿਸੇ ਦਾ ਵੀ ਨਹੀਂ, ਮੇਰੇ ਪਲਾਂਟਸ ਹੀ ਬਹੁਤ ਜ਼ਿਆਦਾ ਨੇ, ਤਾਂ ਕਈ ਵਾਰੀ ਕੀ ਹੋ ਸਕਦਾ ਕਿ ਇਹਨਾਂ ਨੂੰ ਚੇਤਾ ਭੁੱਲ ਗਿਆ ਹੋਵੇ ਪਲਾਂਟਸ ਨੂੰ ਪਾਣੀ ਪਾਉਣ ਦਾ ਜਾਂ ਘੱਟ ਪਾਉਣ ਦਾ, ਕਿਸ ਤਰ੍ਹਾਂ ਹੈ ਨਾ।
ਤੇ ਚਲੋ ਕੋਈ ਨਹੀਂ, thank you so ਮੱਚ ਜਿਨ੍ਹਾਂ ਨੇ ਪਾਣੀ ਪਾਇਆ, ਮੇਰੀ ਫੈਮਿਲੀ ਦਾ ਬਹੁਤ ਸ਼ੁਕਰੀਆ। ਤਾਂ ਚਲੋ ਅੱਜ ਦੀ ਮੈਂ ਅੱਜ ਦੇ ਦੁੱਖ ਸੁੱਖ ਤੁਹਾਡੇ ਨਾਲ ਸਾਂਝੇ ਕਰਨੇ ਸੀਗੇ। ਤੇ ਚਲੋ ਕੋਈ ਗੱਲ ਨਹੀਂ, ਜੋ ਹੋ ਗਿਆ ਸੋ ਹੋ ਗਿਆ, ਹਨਾ। ਤੇ ਹੁਣ ਆਪਾਂ ਉੱਠ ਗਏ ਹਾਂ, ਵਾਹਿਗੁਰੂ ਸੁੱਖ ਰੱਖੇ। ਹੁਣ ਆਪਣੇ ਹਿਸਾਬ ਨਾਲ ਆਪਣੇ garden 'ਚ ਪਾਣੀ ਪਾਵਾਂਗੇ, ਆਪਣੇ garden ਦੀ ਕੇਅਰ ਕਰਾਂਗੇ। ਤੇ ਬਹੁਤ ਬਹੁਤ ਸ਼ੁਕਰੀਆ ਆਪ ਜੀ ਦਾ ਵੀ, ਆਪ ਸਭ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। Thank you so much video watch ਕਰਨ ਵਾਸਤੇ ਫਰੈਂਡਸ, ਬਹੁਤ ਬਹੁਤ ਸ਼ੁਕਰੀਆ ਜੀ।